ਬਣਾਇਆ ਗਿਆ ਅਤੇ ਫਿਰ ਉਸ ਕੋਲੋਂ ਅਤੇ ਉਸ ਦੇ ਰਾਹੀਂ ਫੋਨ ਜਿਹੜਾ ਹੈ ਹੋਰ ਵੀ ਫਾਈਨੈਂਸ਼ੀਅਰ ਦੇ ਕੋਲੋਂ ਲੱਖਾਂ ਰੁਪਏ ਲਏ ਗਏ। ਜਦੋਂ ਕਿ ਫਾਈਨੈਂਸ਼ੀਅਰ ਨੇ ਨੌਜਵਾਨ ਨੂੰ ਤੰਗ ਪਰੇਸ਼ਾਨ ਕਰਨਾ ਸ਼ੁਰੂ ਕਰ ਦਿੱਤਾ ਤਾਂ ਨੌਜਵਾਨ ਨੇ ਆਪਣੀ ਮੂੰਹ ਬੋਲੀ ਮਾਂ ਦੇ ਕੋਲੋਂ ਪੈਸੇ ਮੰਗਣੇ ਸ਼ੁਰੂ ਕਰ ਦਿੱਤੇ। ਉਸ ਨੂੰ ਆਪਣੇ ਪੁਲਸੀਆ ਘਰ ਵਾਲੇ ਦੀ ਧੌਂਸ ਦਿਖਾ ਕੇ ਧਮਕਾਉਣਾ ਸ਼ੁਰੂ ਕਰ ਦਿੱਤਾ। ਬੀਤੀ ਰਾਤ ਦੀ ਜਦੋਂ ਜਤਿੰਦਰ ਸ਼ਰਮਾ ਨਾਮ ਦਾ ਇਹ ਨੌਜਵਾਨ ਉਹਨਾਂ ਦੇ ਘਰ ਪੈਸੇ ਮੰਗਣ ਗਿਆ ਤਾਂ ਉਹ ਨੌਜਵਾਨ ਦੇ ਨਾਲ ਮਾਰ ਕੁਟਾਈ ਕੀਤੀ ਗਈ। ਪਰਿਵਾਰ ਅਨੁਸਾਰ ਜਤਿੰਦਰ ਨੂੰ ਔਰਤ ਨੇ ਦੱਸਦੇ ਕਿ ਪੁਲਸੀਆ ਘਰ ਵਾਲੇ ਵੱਲੋਂ ਝੂਠੇ ਮਾਮਲੇ ਦੇ ਵਿੱਚ ਫਸਾਉਣ ਦੀਆਂ ਧਮਕੀਆਂ ਵੀ ਦਿੱਤੀਆਂ ਗਈਆਂ, ਜਿਸ ਤੋਂ ਦੁਖੀ ਹੋ ਕੇ ਜਤਿੰਦਰ ਸ਼ਰਮਾ ਨੇ ਸਲਫਾਸ ਨਿਗਲ ਲਈ ਅਤੇ ਕੁਝ ਸਮੇਂ ਬਾਅਦ ਹੀ ਉਸ ਦੀ ਜਿਹੜੀ ਤੜਪ ਤੜਪ ਕੇ ਮੌਤ ਹੋ ਗਈ। ਸਲਫਾਸ ਨਿਗਲਣ ਤੋਂ ਪਹਿਲਾਂ ਮ੍ਰਿਤਕ ਜਤਿੰਦਰ ਦੇ ਵੱਲੋਂ ਇੱਕ ਕਾਗਜ਼ ਤੇ ਇਹ ਲਿਖ ਕੇ ਛੱਡ ਦਿੱਤਾ ਗਿਆ ਸੀ ਕਿ ਉਸ ਦੀ ਮੌਤ ਦੇ ਜ਼ਿੰਮੇਦਾਰ ਉਸ ਦੀ ਮੂੰਹ ਬੋਲੀ ਮਾਂ ਪਲਵਿੰਦਰ ਕੌਰ ਅਤੇ ਪਿਓ ਲਖਬੀਰ ਸਿੰਘ ਹੈ।
ਕਾਹਦੇ ਲਈ ਲਿਆ ਸੀ?
ਉਹਨਾਂ ਨੇ ਮੂੰਹ ਬੋਲੇ ਆਪਣਾ ਪੁੱਤਰ ਬਣਾਇਆ ਹੋਇਆ ਸੀਗਾ ਅੰਦਰ ਵਾੜ ਕੇ, ਤੇ ਆਪਣੀ ਜ਼ਿੰਮੇਵਾਰੀ ਤੇ ਕਾਲੂ ਨੇ ਆ ਫਾਈਨੈਂਸ ਵਾਲਿਆਂ ਕੋਲ ਲੈ ਕੇ ਉਹਨੂੰ ਪੈਸੇ ਦਿੱਤੇ ਹੋਏ ਆ, ਤੇ ਉਹ ਜਦੋਂ ਹੁਣ ਮੰਗਦਾ ਸੀ ਉਹ ਦਿੰਦੀ ਨਹੀਂ ਸੀ, ਤੇ ਕੱਲ ਰਾਤੀ ਉਹਨੇ ਮਾਰ ਕੁਟਾਈ ਵੀ ਕੀਤੀ ਉਹਦੇ ਨਾਲ, ਧੱਕਾ ਮੁੱਕੀ ਅੰਦਰ ਵਾੜ ਘਰ ਵਾਲੇ ਨੇ, ਕੁਲਵਿੰਦਰ ਕੌਰ ਨੇ।
ਹਾਂ। ਹਾਂ। ਤੇ ਕਿੰਨੇ ਕਿੰਨੇ ਹਾਂ, ਤੇ ਤੁਸੀਂ ਕੰਪਲੇਂਟ ਲਿਖਾਤੀ ਹੈ?
ਹਾਂਜੀ, ਲਿਖਾਤੀ।
ਕੀ ਕਾਰਵਾਈ ਕੀਤੀ ਜਾ ਰਹੀ ਪੁਲਿਸ ਵੱਲੋਂ?
ਹਜੇ ਉਹਨਾਂ ਨੇ ਬਿਆਨ ਬੂਨ ਲਏ ਆ, ਕਹਿੰਦੇ ਕਰਨੇ ਆ ਕਾਰਵਾਈ।
ਕੀ ਮੰਗ ਕਰਦੇ ਹੋ?
ਸਾਨੂੰ ਇਨਸਾਫ ਚਾਹੀਦਾ। ਆਹ ਛੋਟੀ ਉਹਦੀ ਕੁੜੀ ਆ।
ਕਿੰਨੀ ਉਮਰ ਸੀ ਇਹਨਾਂ ਦੀ?
ਇਹਦੀ ਚਾਲੀ ਸਾਲ।
ਤੇ ਕਿਹੜੀ ਦਵਾਈ ਖਾਧੀ ਔਰ
ਸਲਫਾਸ ਖਾਧੀ ਇਹਦੇ ਦੁੱਖੋਂ।
ਮੇਰੇ ਚਾਚੂ ਲੱਗਦੇ ਨੇ, ਮੇਰਾ ਨਾਮ ਅਨੁਰਾਗ ਸ਼ਰਮਾ ਆ। ਕੁਛ ਟਾਈਮ ਪਹਿਲੇ ਕੁਲਵਿੰਦਰ ਕੌਰ ਤੇ ਉਹਨਾਂ ਉਹਨਾਂ ਦੇ ਹਸਬੈਂਡ ਤੇ ਉਹਨਾਂ ਦਾ ਬੇਟਾ, ਇਹਨਾਂ ਨੇ ਮੇਰੇ ਚਾਚੂ ਕੋਲੋਂ ਪੈਸੇ ਲਿੱਤੇ ਸੀ। ਉਹਨਾਂ ਨੇ ਅੱਗੇ ਫਾਈਨੈਂਸਰਾਂ ਕੋਲੋਂ ਪੈ- ਪੈਸੇ ਲੈ ਕੇ ਇਹਨਾਂ ਨੂੰ ਦਿੱਤੇ ਸੀ। ਇਹਨਾਂ ਨੇ ਅਪ- ਆਪਣਾ ਬੇਟਾ ਬਣਾਇਆ ਹੋਇਆ ਸੀ, ਉਹਨਾਂ ਨੂੰ ਇਹ ਝਾਂਸੇ ਵਿੱਚ ਲੈ ਕੇ ਤੇ ਉਹਨਾਂ ਕੋਲ ਇਹਨਾਂ ਨੇ ਪੇ- ਪੈਸੇ ਲੈ ਲਏ। ਤੇ ਉਸ ਤੋਂ ਬਾਅਦ ਜਦੋਂ ਫਾਈਨੈਂਸਰ ਚਾਚੂ ਨੂੰ ਤੰਗ ਕਰਦੇ ਸੀ ਪੈਸਿਆਂ ਨਾਲੋਂ, ਤੇ ਉਹਨਾਂ ਨੇ ਇਹਨਾਂ ਨੂੰ ਕਿਹਾ ਕਿ ਮੈਨੂੰ ਪੈਸੇ ਦਿਓ, ਤੇ ਅੱਗੇ ਉਹ ਇਹਨਾਂ ਨੇ ਕਿਹਾ ਤਾਂ ਕਿ ਮੇਰਾ ਘਰ ਵਾਲਾ ਪੁਲਿਸ ਵਾਲਾ ਆ, ਇਹ ਤੁਹਾਡਾ ਕੁਝ ਨਹੀਂ ਵਿਗਾੜ ਸਕਦਾ, ਇਹ ਉਹ ਉਹਨਾਂ ਨੇ ਕਿਹਾ। ਤੇ ਕੱਲ ਰਾਤ ਚਾਚੂ ਨੇ ਤੇ ਉਹਨਾਂ ਦੇ ਇਹਨਾਂ ਇਹਨਾਂ ਦੇ ਦੁੱਖੋਂ ਦਵਾਈ ਪੀ ਲਈ।
ਕੀ ਕੱਲ ਕੋਈ ਗੱਲ ਵੀ ਹੋਈ ਸੀ?
ਕੱਲ ਇਹਨਾਂ ਨੇ ਚਾਚੂ ਇਹਨਾਂ ਦੇ ਘਰ ਗਏ ਸੀ, ਇਹਨਾਂ ਨੇ ਮਾਰ ਕਟਾਈ ਕੀਤੀ ਹੈ ਪਹਿਲੇ ਉਹਨਾਂ ਨਾਲ, ਧੱਕਾ ਮੁੱਕੀ ਕੀਤੀ ਆ। ਉਹਨਾਂ ਨੇ ਆਪਣੇ ਪੈਸੇ ਮੰਗੇ, ਇਹਨਾਂ ਨੇ ਨਾ ਕਰਤੀ, ਕਹਿੰਦੇ ਜਾ ਜੋ ਹੁੰਦਾ ਕਰ ਲਾ। ਤੇ ਚਾਚੂ ਨੇ ਕੱਲ ਰਾਤ ਨੂੰ ਸਲਫਾਸ ਖਾ ਲਈ।
ਤੇ ਕੀ ਹੁਣ ਮੰਗ ਕਰਦੇ ਹੋ?
ਆਪਾਂ ਇਨਸਾਫ ਮੰਗਦੇ ਆ। ਆਪਾਂ ਉਨੀ ਦੇਰ ਤੱਕ ਸੰਸਕਾਰ ਨਹੀਂ ਕਰਨਾ ਜਿੰਨੀ ਦੇਰ ਤੱਕ ਇਹਨਾਂ ਤੇ ਪਰਚਾ ਨਹੀਂ, ਐਫ ਆਈ ਆਰ ਨਹੀਂ ਕਟਾਉਂਦੀ।
ਕਿੰਨੇ ਜਾਣੇ ਹੈ?
ਇਹ ਤਿੰਨ ਜਾਣੇ ਆ ਜੀ।
ਕੀ ਮਾਮਲਾ ਹੈ?
ਇਹ ਜੀ ਸਾਨੂੰ ਇੱਕ ਭਾਰਤੀ ਵਾਈਫ ਆਫ ਜਤਿੰਦਰ ਕੁਮਾਰ ਵੱਲੋਂ ਸ਼ਿਕਾਇਤ ਮਿਲੀ ਵੀ ਮੇਰੇ ਪਤੀ ਨੇ ਕੋਈ ਜ਼ਹਿਰੀਲੀ ਚੀਜ਼ ਨਿਗਲ ਲਈ ਹੈ, ਤੇ ਜਿਸ ਤੇ ਅਸੀਂ ਵੈਰੀਫਾਈ ਕੀਤਾ ਤੇ ਜਿਹੜੀ ਹੁਣ ਅਸੀਂ ਬਣਦੀ ਕਾਨੂੰਨੀ ਕਾਰਵਾਈ ਕਰ ਰਹੇ ਹਾਂ ਤੇ ਕਾਨੂੰਨੀ ਕਾ- ਕਾਰਵਾਈ ਕਈ ਅਮਲ ਚ ਲਿਆ ਕੇ ਜੋ ਵੀ ਅੱਗੇ ਫਰਦਰ ਇਨਵੈਸਟੀਗੇਸ਼ਨ ਹੁੰਦੀ ਹੈ ਤੁਹਾਡੇ ਧਿਆਨ ਵਿੱਚ ਲਿਆਵਾਂਗੇ।
ਮੌਤ ਹੋ ਗਈ ਹੈ ਉਹਨਾਂ ਦੀ?
ਹਾਂਜੀ, ਉਹਨਾਂ ਦੀ ਮੌਤ ਹੋ ਗਈ ਹੈ।
ਕਿੰਨੀ ਉਮਰ ਸੀ ਔਰ ਕਿੱਥੋਂ ਦੇ ਰਹਿਣ ਵਾਲੇ?
ਉਹਨੇ ਚਾਲੀ ਸਾਲ ਦੇ ਸੀ, ਗੀਤਾ ਭਵਨ ਦੇ ਰਹਿਣ ਵਾਲੇ ਸੀ।
ਗੀਤਾ ਭਵਨ ਰੋਡ ਦੇ।
ਗੀਤਾ ਭਵਨ ਰੋਡ ਦੇ।
ਕੀ ਕਾਰਵਾਈ ਕੀਤੀ ਜਾ ਰਹੀ ਹੈ?
ਐਫ ਆਈ ਆਰ ਦਰਜ ਕਰ ਰਹੇ ਹਾਂ ਜੀ।